ਓਕਵਿਲ ਤੋਂ ਅਹਿਮ ਖਬਰ ਆ ਜੀ। ਓਕਵਿਲ ਸਥਿਤ ਫੋਰਡ ਦੀ ਕੰਪਨੀ ਦੇ ਪਲਾਂਟ ਦੇ ਵਿੱਚੋਂ ਚੋਰਾਂ ਨੇ ਫੈਂਸ ਕੱਟ ਕੇ ਮਹਿੰਗੀਆਂ ਐਜ ਕਾਰਾਂ ਚੋਰੀ ਕੀਤੀਆਂ ਜੀ। ਲਗਭਗ 6,20,000 ਦੀਆਂ ਕਾਰਾਂ ਜਿਹੜੀਆਂ ਸੀਗੀਆਂ, ਇਹ ਚੋਰੀ ਕੀਤੀਆਂ ਗਈਆਂ ਜੀ। ਇਹਦੇ ਸਬੰਧ ਵਿੱਚ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਜੀ, ਜਿਹਦੇ ਵਿੱਚ ਭਾਰਤੀ ਮੂਲ ਦਾ ਕੋਈ ਨਹੀਂ ਹੈ ਜੀ। ਤੇ ਅਸਲ ਦੇ ਵਿੱਚ ਮਾਨ ਸਾਹਿਬ, ਇਹਦੇ ਸਬੰਧ ਵਿੱਚ ਹੁਣ 5 ਫਰਵਰੀ ਨੂੰ ਲਿਬਰਲ ਸਰਕਾਰ ਵੱਲੋਂ ਇੱਕ ਮੀਟਿੰਗ ਰੱਖੀ ਗਈ ਹੈ ਜੀ, ਜਿਹਦੇ ਵਿੱਚ ਚਰਚਾ ਕੀਤੀ ਜਾਊਗੀ ਕਿ ਆਖਰਕਾਰ ਜਿਹੜੀ ਹੁਣ ਵੱਡੀ ਪੱਧਰ ਤੇ ਵਹੀਕਲ ਚੋਰੀ ਹੋ ਰਹੇ, ਮਹਿੰਗੇ, ਦੇਸ਼ ਤੋਂ ਬਾਹਰ ਜਾ ਰਹੇ ਆ, ਉਹਦੇ ਸਬੰਧ ਵਿੱਚ ਕੀ ਫੈਸਲਾ ਲਿਆ ਜਾਣਾ ਆ ਕਿ ਆਖਰਕਾਰ ਇਹਨੂੰ ਰੋਕਿਆ ਕਿੱਦਾਂ ਜਾਵੇ। ਇਹਦੇ ਤੇ ਵਿਚਾਰ ਚਰਚਾ ਕਰਨ ਵਾਸਤੇ ਜਿਹੜਾ ਮੀਟਿੰਗ ਬੁਲਾਈ ਆ ਜੀ। ਅੰਟਾਰੀਓ ਗਵਰਨਮੈਂਟ ਨੇ ਜਿਹੜੇ ਕਿੰਡਰਗਾਰਟਨ ਕਰਿਕੂਲਮ ਉਹਦੇ ਵਿੱਚ ਚੇਂਜ ਕਰਨ ਜਾ ਰਹੀ ਜੀ, ਵੱਡਾ ਚੇਂਜ ਕਰਨ ਜਾ ਰਹੀ ਆ। ਹੁਣ ਤੱਕ ਮਾਨ ਸਾਹਿਬ, ਜਿਹੜੇ ਬੱਚੇ ਸੀਗੇ ਉਹਨਾਂ ਨੂੰ ਸਿਰਫ ਉੱਥੇ ਕਿੰਡਰਗਾਰਟਨ ਦੇ ਵਿੱਚ ਗ੍ਰੇਡ 1 ਤੇ ਗ੍ਰੇਡ 2 ਦੇ ਵਿੱਚ ਖਿਡਾਇਆ ਜਾਂਦਾ ਸੀ। ਜ਼ਿਆਦਾਤਰ ਜਿਹੜੀਆਂ ਗੇਮ, ਜਿਹੜੀਆਂ ਲਰਨਿੰਗ, ਜਿਹੜੀਆਂ ਗੇਮ ਹੈਗੀਆਂ, ਉਹੀ ਉਹਦੇ ਵਿੱਚ ਉਹਨਾਂ ਨੂੰ ਦੱਸਿਆ ਜਾਂਦਾ ਸੀ। ਲੇਕਿਨ ਹੁਣ ਇੱਕ ਬਕਾਇਦਾ ਇੱਕ ਸਿਲੇਬਸ ਸ਼ੁਰੂ ਕੀਤਾ ਜਾ ਰਿਹਾ, ਜਿਹਦੇ ਵਿੱਚ ਬੱਚਿਆਂ ਨੂੰ ਜਿਹੜਾ ਗ੍ਰੇਡ 1 ਤੇ ਗ੍ਰੇਡ 2 ਦੇ ਵਿੱਚ ਸਿਲੇਬਸ ਪੜ੍ਹਾਇਆ ਜਾਣਾ, ਉਹਦੇ ਇਨੀਸ਼ੀਅਲ ਜਿਹੜੇ ਕੁਝ ਸਿਲੇਬਸ ਆ, ਰੀਡਿੰਗ, ਲਿਸਨਿੰਗ, ਉਹ ਵੀ ਬੱਚਿਆਂ ਨੂੰ ਸਿਖਾਈ ਜਾਊਗੀ ਪ੍ਰੋਪਰ, ਤਾਂ ਜੋ ਉਹਨਾਂ ਦੀ ਪਿਕਅਪ ਹੈ ਜਿਹੜੀ ਅੱਗੇ ਵੱਧ ਸਕੇ ਮਾਨ ਸਾਹਿਬ। ਇਹਦੇ ਨਾਲ ਹੀ ਇੱਕ ਅਹਿਮ ਖਬਰ, ਫੈਡਰਲ ਗਵਰਨਮੈਂਟ ਦੇ ਜਿਹੜਾ ਫੈਸਲਾ ਆਇਆ ਜੀ ਕਿ ਜਿਹੜੀ ਸਿਟੀਜ਼ਨਸ਼ਿਪ, ਜਿਹੜੇ ਲੋਕਾਂ ਨੇ ਸਿਟੀਜ਼ਨਸ਼ਿਪ ਇੱਥੇ ਆ ਕੇ ਲਈ ਆ, ਭਾਵ ਉਹ ਵਿਦੇਸ਼ਾਂ 'ਚ ਬੋਰਨ ਹੋਏ ਸੀ, ਜਿਵੇਂ ਆਪਾਂ ਹੈਗੇ ਆ ਭਾਰਤੀ ਮੂਲ ਦੇ, ਪੰਜਾਬੀ ਮੂਲ ਦੇ ਲੋਕ ਆ, ਤੇ ਉਹਨਾਂ ਦੇ ਬੱਚੇ ਜੇ ਵਿਦੇਸ਼ਾਂ 'ਚ ਪੈਦਾ ਹੁੰਦੇ ਸੀ, ਜੇ ਫਰਜ਼ ਕਰੋ ਕੋਈ ਮਾਂ ਜਿਹੜੀ ਆ ਉਹ ਕੈਨੇਡਾ ਦੀ ਧਰਤੀ ਤੇ ਪੈਦਾ ਨਹੀਂ ਹੋਈ ਤੇ ਉਹਨੂੰ ਸਿਟੀਜ਼ਨਸ਼ਿਪ ਜਿਹੜੀ ਬਾਅਦ 'ਚ ਮਿਲੀ ਆ, ਤੇ ਜੇ ਉਹ ਬਾਹਰ ਜਾ ਕੇ ਉਹਦੇ ਬੱਚਾ ਪੈਦਾ ਹੁੰਦਾ ਭਾਰਤ ਵਿੱਚ ਜਾ ਕੇ, ਤੇ ਉਹਨੂੰ ਨਾਗਰਿਕਤਾ ਆਪਣੇ ਆਪ ਨਹੀਂ ਸੀ ਮਿਲਦੀ, ਉਹਨੂੰ ਅਪਲਾਈ ਕਰਨੀ ਪੈਂਦੀ ਸੀ। ਜਦੋਂ ਕੋਈ ਦੂਜੇ ਪਾਸੇ ਜੇ ਕੋਈ ਕੈਨੇਡਾ ਦੀ ਧਰਤੀ ਤੇ ਪੈਦਾ ਹੋਇਆ ਤੇ ਉਹਨੂੰ, ਉਹਦੇ ਬੱਚੇ ਨੂੰ ਜੇ ਬਾਹਰ ਵੀ ਉਹਨੇ ਜਨਮ ਲਿਆ ਤੇ ਉਹਨੂੰ ਸਿਟੀਜ਼ਨਸ਼ਿਪ ਮਿਲਦੀ ਸੀ। ਅਦਾਲਤ ਨੇ ਇਹ ਫੈਸਲਾ ਦਿੱਤਾ ਕਿ ਇਹ ਜਿਹੜੀ ਦੋ ਤਰ੍ਹਾਂ ਦੀ ਸਿਟੀਜ਼ਨਸ਼ਿਪ ਜਿਹੜਾ ਫਰਕ ਪਾਉਂਦੀ ਆ, ਤੇ ਇਹ ਜਿਹੜਾ ਫੈਸਲਾ ਹੈਗਾ ਫੈਡਰਲ ਗਵਰਨਮੈਂਟ ਦਾ, ਇਹ ਸਹੀ ਨਹੀਂ ਹੈਗਾ। ਤੇ ਫੈਡਰਲ ਗਵਰਨਮੈਂਟ ਨੇ ਵੀ ਅਦਾਲਤ ਦੇ ਇਸ ਫੈਸਲੇ ਨੂੰ ਮੰਨ ਲਿਆ ਜੀ ਤੇ ਅੱਗੇ ਜਿਹੜਾ ਆ ਉਹਨੂੰ ਅਪੀਲ ਨਾ ਕਰਨ ਦਾ ਫੈਸਲਾ ਕੀਤਾ ਜੀ। ਪ੍ਰੀਮੀਅਰ ਡੱਗ ਫੋਰਡ ਵੱਲੋਂ ਗ੍ਰੀਨ ਬੈਲਟ ਲੈਂਡ ਸਵੈਪ ਮਾਮਲੇ ਜਿਹੜੇ ਦੋਸ਼ ਲੱਗੇ ਸੀ, ਉਹਦੇ ਸਬੰਧ ਵਿੱਚ ਹੁਣ ਜਿਹੜੀ ਜਾਂਚ ਸਾਹਮਣੇ ਆਈ ਹੈ ਜੀ, ਅਹਿਮ ਖੁਲਾਸੇ ਹੋਏ ਆ। ਐਨਡੀਪੀ ਵੱਲੋਂ ਜਿਹੜਾ ਸੂਚਨਾ ਅਧਿਕਾਰ ਤੱਕ ਜਾਣਕਾਰੀ ਲਈ ਗਈ ਆ ਕਿ ਜਿਹੜੀ ਫੋਰਡ ਗਵਰਨਮੈਂਟ ਦੇ ਜਿਹੜੇ ਵੱਡੇ ਅਧਿਕਾਰੀ ਸੀਗੇ ਜਾਂ ਜਿਹੜੇ ਚੀਫ ਆਫ ਸਟਾਫ ਸੀਗੇ ਜਾਂ ਮੰਤਰੀ ਸੀਗੇ, ਉਹਨਾਂ ਵੱਲੋਂ ਨਿਰਧਾਰਤ ਸਮੇਂ ਤੋਂ ਪਹਿਲਾਂ ਜਿਹੜੀ ਸੀ ਇਨਫੋਰਮੇਸ਼ਨ ਲੀਕ ਕੀਤੀ ਗਈ। ਹਾਲਾਂਕਿ ਇਹਨਾਂ ਅਧਿਕਾਰੀਆਂ ਵੱਲੋਂ ਆਰਸੀਐਮਪੀ ਸਾਹਮਣੇ ਤੇ ਜਿਹੜੇ ਆਡਿਟਰ ਜਨਰਲ ਹੈਗੇ ਆ ਉਹਨਾਂ ਦੇ ਸਾਹਮਣੇ ਜਾਂਚ ਦੌਰਾਨ ਜਿਹੜੀ ਬਿਆਨ ਦਿੱਤੇ ਸੀ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਉਹਨਾਂ ਨੇ ਕੋਈ ਵੀ ਇਨਫੋਰਮੇਸ਼ਨ ਸਮੇਂ ਤੋਂ ਪਹਿਲਾਂ ਜਿਹੜੀ ਬਾਹਰ ਲੀਕ ਨਹੀਂ ਕੀਤੀ। ਲੇਕਿਨ ਹੁਣ ਕੁਝ ਨਿੱਜੀ ਈਮੇਲਾਂ ਜਿਹੜੀਆਂ ਨੇ ਉਹ ਸਾਹਮਣੇ ਲਿਆਂਦੀਆਂ ਜੀ ਐਨਡੀਪੀ ਨੇ, ਜਿਹਦੇ ਵਿੱਚ ਉਹਨੇ ਦਾਅਵਾ ਕੀਤਾ ਕਿ ਇਹਨਾਂ ਅਧਿਕਾਰੀਆਂ ਨੇ ਕੁਝ ਡਿਵੈਲਪਰਸ ਨੂੰ ਨਿੱਜੀ ਈਮੇਲਾਂ ਦੇ ਰਾਹੀਂ ਇਹ ਦੱਸਿਆ ਸੀ ਕਿ ਜਿਹੜੀ ਪਲੈਨਿੰਗ ਹੈਗੀ ਆ ਉਹ ਕਿਸ ਤਰ੍ਹਾਂ ਦੀ ਹੈਗੀ ਆ, ਤੇ ਉਹਨਾਂ ਨੂੰ ਡਾਇਰੈਕਟਲੀ ਫਾਇਦਾ ਪਹੁੰਚਾਉਣ ਦੀ ਗੱਲ ਕੀਤੀ ਸੀ। ਤੇ ਧੰਨਵਾਦ ਮਾਨ ਸਾਹਿਬ, ਆਪਾਂ ਦੁਬਾਰਾ ਜੁੜਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਸਨ ਵੀਰ ਗੁਰਮੁਖ ਸਿੰਘ ਜੋ ਤੁਹਾਡੇ ਲਈ ਖਬਰਾਂ ਲੈ ਕੇ ਆਏ, ਲੋਕਲ ਹਾਈਲਾਈਟ। ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਵੀਰ ਖਬਰਾਂ ਸੁਣਾਉਂਦੇ ਆ।